ਇੱਕ ਦਿਹਾੜੀਦਾਰ ਬੰਦਾ ਕੀ ਕਰ ਸਕਦਾ ਜੀ? ਦਿਨ ਰਾਤ ਭੁੱਖਾ ਰਹਿ ਕੇ ਮੈਂ ਰਾਤ ਮੈਂ ਦੇਖਦਾ, ਦਿਨ ਮੈਂ ਨਹੀਂ ਦੇਖਦਾ ਵੀ ਮੇਰਾ ਬੱਚਾ ਪੜ੍ਹ ਜੇ, ਬਸ ਬੱਚਾ ਪੜ੍ਹ ਜੇ। ਮੈਨੂੰ ਤਾਂ ਇਹ ਕਾਰਵਾਈ ਚਾਹੀਦੀ ਹੈ ਜੀ ਸਾਰੇ ਸਟਾਫ ਦੇ। ਮੈਨੂੰ ਨਹੀਂ ਪਤਾ ਹੈਗਾ, ਮੇਰੇ ਬੱਚੇ ਦਾ ਕੋਈ ਪੋਸਟਮੈਟ ਨਹੀਂ ਕੋਈ। ਕਿਉਂ ਉਤਾਰਿਆ ਇਹਨਾਂ ਨੇ, ਕਿਉਂ ਲੈ ਕੇ ਗਏ? ਮੈਨੂੰ ਸੰਤੁਸ਼ਟੀ ਤਾਂ ਹੁੰਦੀ ਉਰੇ ਆ ਕੇ। ਹੁਣ ਕਹਿੰਦੇ ਕਮਰਾ ਦੇਖੋ, ਕੀ ਦੇਖਾਂ ਕਮਰੇ?
ਕਮਰਾ ਅਸੀਂ ਕੀ ਦੇਖੇ ਜੀ, ਸਾਨੂੰ ਮੌਕੇ ਤੇ ਬੁਲਾਉਂਦੇ ਵੀ ਜੇ ਤੁਸੀਂ ਨੇ ਵੀ ਉਹ ਕਰਿਆ ਸੀ, ਸਾਨੂੰ ਫਿਰ ਪਤਾ ਲੱਗਦਾ ਵੀ ਅਸੀਂ ਕੀ ਗੱਲ ਬਾਤ ਆ ਕੀ ਨਾ। ਇਹ ਥੋੜੀ ਆ ਵੀ ਚੱਕ ਕੇ ਲੈ ਜਾਓ ਬਸ ਆਪਦੇ ਆਪੇ। ਸਾਡੇ ਪਰਿਵਾਰ ਨੂੰ ਬੁਲਾਉਂਦੇ ਤੁਸੀਂ।
ਡੇਢ ਘੰਟਾ ਤਾਂ ਮੈਨੂੰ ਵੀ ਹੋ ਗਿਆ ਇਹਨੂੰ 1.5 ਘੰਟੇ ਤੋਂ।
ਮੈਨੂੰ ਫੋਨ ਕਰਦੇ, ਕਹਿੰਦਾ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ, ਤਾਰ ਕੇ ਤੁਸੀਂ ਹਸਪਤਾਲ ਵਿੱਚ ਕੋਈ ਛੱਡੋ। ਮੈਨੂੰ ਕੀ ਪਤਾ ਉਹਨੇ ਸੁਸਾਈਡ ਕਰਿਆ ਕਿ ਉਹਦੇ ਨਾਲ ਕੋਈ ਧੱਕਾ ਹੋਇਆ ਜੀ, ਮੈਨੂੰ ਦੱਸ ਤਾਂ ਦਿਓ। ਸਰ ਮੈਨੂੰ ਮੇਰੇ ਨਾਲ 3 ਵਜੇ ਮੈਡਮ ਕਹਿੰਦੀ ਸੀ ਇਹ ਪੜ੍ਹਦਾ ਨਹੀਂ। ਮੈਂ ਕੋਈ ਨਹੀਂ, ਪੜ੍ਹ ਲੂਗਾ। ਕਦੇ ਇੱਕ ਪੇਪਰ 'ਚ ਨੰਬਰ ਘੱਟ ਨੇ, ਮੈਂ ਇਹਨੂੰ ਮਾਰਨਾ ਨਹੀਂ, ਨਹੀਂ ਮੈਨੂੰ ਘਰੇ ਭੇਜੋਗੇ, ਇਹ ਧਮਕੀ ਮਾਰੇ। ਮੈਂ ਜੀ ਨਾ ਘਰੇ ਭੇਜੋ, ਨਾ ਇਹਨੂੰ ਮਾਰਿਓ, ਕੁਛ ਨਾ ਕਰਿਓ ਇਹਨੂੰ, ਕੋਈ ਗੱਲ ਨਹੀਂ ਜੀ, ਪੜ੍ਹ ਲੂਗਾ। ਜੇ ਇੱਕ ਇੱਕ ਪੇਪਰ 'ਚੋਂ ਘੱਟ ਨੰਬਰ ਨੇ ਕੋਈ ਨਾ। ਮੈਂ ਇੱਕ ਗੱਲ ਕਰੀ, ਮੈਂ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕੋਈ ਨਾ ਬੇਟਾ ਪੜ੍ਹ ਲੈ, ਤੈਨੂੰ ਪੜ੍ਹਨ ਭੇਜਿਆ ਮੈਨੇ ਉਰੇ। ਉਸ ਤੋਂ ਬਾਅਦ ਮੈਨੂੰ 6 ਵਜੇ ਫੋਨ ਕਰਦੇ, ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ। ਮੈਨੂੰ ਦੱਸੋ ਕਿੱਥੇ ਜਾਵਾਂ?
ਬੱਚੇ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ
ਮਤਲਬ ਸਾਰੇ ਪਿੰਡ ਚ ਰਿਕਾਰਡ ਹੈ ਜੀ।
ਨਹੀਂ, ਪਹਿਲਾਂ ਕਦੇ ਨਹੀਂ। ਬਹੁਤ ਨਰਮ ਸੀਗਾ ਜੀ।
ਮਤਲਬ ਹੀ ਨਹੀਂ।
ਤੁਹਾਡੇ ਬੱਚੇ ਨੇ ਕਿਹਾ ਵੀ ਸਕੂਲ ਵੱਲੋਂ
ਕੁਛ ਨਹੀਂ ਗਿਆ ਸਕੂਲ। ਸਕੂਲ ਇਹ ਕਹਿੰਦਾ, ਇਹਨੂੰ ਕਹਿੰਦਾ ਥੋੜਾ ਘੱਟ ਪੜ੍ਹਦਾ ਜੀ। ਮੈਂ ਕੋਈ ਨਾ ਜੀ ਪੜ੍ਹ ਲੂਗਾ, ਜਿੰਨਾ ਕੁ ਪੜ੍ਹ ਲੂਗਾ ਪੜ੍ਹ ਲੂਗਾ। ਮੈਨੂੰ ਮੇਰਾ ਜਵਾਕ ਦੇ 2-4 ਮਹੀਨੇ ਨੇ ਪੂਰੇ ਹੋ ਜਾਣਗੇ। 3 ਵਜੇ ਮੇਰੇ ਨਾਲ ਗੱਲ ਕਰਦੇ ਨੇ, 6 ਵਜੇ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ। ਮੈਨੂੰ ਸੰਤੁਸ਼ਟੀ ਤਾਂ ਦਵਾਓ ਕਿਸੇ ਤਰ੍ਹਾਂ।
ਜਿਹੜੀ ਟੀਚਰ ਨੇ ਤੁਹਾਨੂੰ ਕੰਪਲੇਂਟ ਕੀਤੀ, ਉਹਦਾ ਕੀ ਨਾਮ ਆ ਜੀ?
ਉਹਦਾ ਉਹ ਲੁਧਿਆਣੇ ਦੀ ਹੈ ਜੀ, ਉਹਦਾ ਨੰਬਰ ਵੀ ਹੈ ਮੇਰੇ ਕੋਲ, ਉਹਨੇ ਫੋਨ ਕਰਿਆ।
ਪਹਿਲਾਂ ਕਦੇ ਬੱਚੇ ਨੇ ਕੋਈ ਗੱਲ ਕੀਤੀ ਸਕੂਲ ਵੱਲੋਂ ਮੈਨੂੰ ਤੰਗ ਕੀਤਾ?
ਨਾ ਜੀ। ਕੋਈ ਨਹੀਂ, ਮੈਂ ਉਹ ਕਹਿੰਦਾ ਉਰੇ ਮੈਨੂੰ ਤੰਗ ਕਰਦੇ ਨੇ ਮੁੰਡੇ ਮੁੰਡੇ, ਕਹਿੰਦਾ ਮੈਂ ਸਾਰੇ ਸਾਰੇ ਤੰਗ ਕਰਦੇ। ਮੈਂ ਕੋਈ ਗੱਲ ਨਹੀਂ, ਤੂੰ ਰਹਿ ਜਾ।
ਇਹ ਗੱਲ
ਕਿੰਨੇ ਟਾਈਮ ਤੋਂ ਇੱਥੇ ਪੜ ਰਿਹਾ ਸੀ?
ਇਹ ਜੀ ਪਿੱਛੇ ਆਏ ਸੀ, 11ਵੀਂ ਵੀ ਉਰੇ ਕਰੀ, ਪਲੱਸ 2 ਚ ਤੀ ਹੁਣ।
ਅੱਛਾ।
ਹੁਣ ਮੈਨੂੰ ਤਾਂ ਸੰਤੁਸ਼ਟੀ ਹੋਈ, ਤਾਰ ਗਏ ਉੱਤੇ ਨੇ ਗਿਆ ਹਸਪਤਾਲ ਚ।
ਤੁਸੀਂ ਉਰੇ ਆਏ ਹੋ ਤਾਂ ਟੀਚਰ ਨੇ ਕੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਣਾ, ਕੀ ਕਹਿਣਾ?
ਮੈਂ ਕੀ ਕਹਾਂ ਜੀ, ਮੈਂ ਕਹਿੰਦਾ ਮੈਨੂੰ ਮੇਰੇ ਤੇ ਘਰ ਵਿੱਚ ਜੀ, ਮੈਨੂੰ ਨਹੀਂ ਪਤਾ, ਮੈਨੂੰ ਸੰਤੁਸ਼ਟੀ ਤਾਂ ਦਵਾਓ।
ਦੇਖੋ ਵੀ ਕੀ ਗੱਲ।
3 ਘੰਟੇ ਬਾਅਦ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ। ਮੈਨੂੰ ਦੱਸੋ ਤਾਂ ਸਹੀ, ਇੱਕੇ ਗੱਲ ਕਹਿਤੀ ਚਰਕੜੀ।
ਅੰਦਰ ਜਾਣ
ਤੁਹਾਨੂੰ ਅੰਦਰ ਜਾਣ ਦਿੱਤਾ ਜਾਂ
ਨਹੀਂ, ਮੈਨੂੰ ਤਾਂ ਉਹ ਦੂਜੇ ਜਾ ਰਹੇ ਸੀ। ਮੈਂ ਕੀ ਕਰਾਂ ਅੰਦਰ ਜਾ ਕੇ? ਤੁਸੀਂ ਦੱਸੋ ਜੀ, ਮੈਨੂੰ ਮਿਲੂਗਾ ਕੁਛ ਉੱਥੋਂ? ਮੈਨੂੰ ਦੱਸ ਦਿਓ, ਜਿਹੜਾ ਕੁਝ ਮੇਰਾ ਲੁੱਟ ਗਿਆ ਤਾਂ ਲੁੱਟ ਗਿਆ।
ਇੰਨਾ ਨਰਮ ਸੀਗਾ ਜੀ ਬੱਚਾ ਜੀ, ਬਹੁਤ ਜ਼ਿਆਦਾ।
ਮੇਰੇ ਬੱਚੇ ਸਾਰੇ ਪਿੰਡ ਚ ਗਵਾਹੀ, ਸਾਰਾ ਪਿੰਡ ਦੇ ਦੂਗਾ ਵੀ ਇਹਦਾ ਮੁੰਡਾ ਹੈ, ਇਹ ਨਹੀਂ ਕੰਮ ਕਰ ਸਕਦਾ ਹੈਗਾ। ਹੁਣ ਮੈਂ ਦੱਸੋ ਕਿੱਥੇ ਜਾਵਾਂ?
ਬੱਚੇ ਸੀ ਬਾਈ ਜੀ, ਆਪਣੇ ਪਰਿਵਾਰ 'ਚ ਕਿੰਨੇ ਬੱਚੇ?
ਬੱਚੇ ਮੇਰੇ ਤਿੰਨ ਹੈ ਜੀ, ਤਿੰਨੇ ਮੁੰਡੇ ਨੇ। ਇੱਕ ਮੇਰੇ ਕੋਲੇ ਆ, ਇੱਕ ਮੁੰਡਾ ਮੇਰਾ ਇਹ ਛੋਟਾ ਮੁੰਡਾ ਸੀ
ਇਹ
ਛੋਟਾ ਹੀ ਸਭ ਤੋਂ ਜੀ।
ਜੀ, ਛੋਟਾ
ਬਿਲਕੁਲ ਛੋਟਾ ਸੀ।
ਹਾਂਜੀ ਹਾਂਜੀ।
ਮੁੰਡਾ ਸੀ, ਸਾਰਿਆਂ ਨੇ ਅਸੀਂ ਇਸ ਤੇ ਜ਼ੋਰ ਲਾਇਆ ਸੀ।
ਕਿੰਨੇ ਸਾਲ ਦਾ ਸੀ?
ਇਹ ਹੈਗਾ ਸੀ ਜੀ 16 17 ਕੁ ਸਾਲ ਦਾ ਸੀ।
ਤੁਹਾਡਾ ਕੀ ਨਾਮ ਹੈ ਵੀਰ ਜੀ?
ਮੇਰਾ ਨਾਂ ਸੁਰੇਸ਼ ਸਿੰਘ ਹੈ ਜੀ।
ਕੀ ਕੀ ਕੰਮ ਕਰਦੇ ਸੀ?
ਮੈਂ ਤਾਂ ਸਬਜ਼ੀ ਦਾ ਕੰਮ ਕਰਦਾ ਸੀ, ਸਬਜ਼ੀ ਵੇਚਦਾ ਪਿੰਡਾਂ 'ਚ। ਮੈਂ ਤਾਂ ਉਹਦੀ ਰੇਹੜੀ ਖੜਾ ਆਈ ਸੀ, ਮੈਨੂੰ ਕਹਿੰਦਾ ਸੁਰੇਸ਼ ਬੋਲਦੇ ਮੈਂ ਜੀ ਹਾਂ ਜੀ। ਕਹਿੰਦਾ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ। ਮੈਨੂੰ ਕੁਝ ਵੀ ਨਹੀਂ ਦੱਸਿਆ, ਕਹਿੰਦਾ ਉਰੇ ਆ ਜਾਓ।
ਤੇ ਹੁਣ ਤੁਸੀਂ ਉੱਥੋਂ ਕੌਣ ਕੌਣ ਆਏ ਹੋ ਆਪਣੇ?
ਮੇਰੇ ਭਰਾ ਨੇ ਜੀ, ਇਹ ਸਾਰੇ ਰਿਸ਼ਤੇਦਾਰ ਨੇ, ਅਸੀਂ ਗੱਡੀ ਕੇ ਆਇਆ ਉਰੇ ਕਿ ਹੁਣ ਕਹਿੰਦੇ ਕਦੇ ਮੁੰਡੇ ਨੂੰ ਤਾਂ ਉੱਤੇ ਨਹੀਂ ਕੋਈ ਸਿਸਟਮ ਥੋੜੀ ਆ ਜੀ।
ਕੀ ਲੱਗਦਾ ਹੈ ਕਿ
ਸਕੂਲ ਦੇ ਉੱਪਰ ਕੀ ਕਾਰਵਾਈ ਦੀ?
ਤੇ
ਬੱਚੇ ਨੇ ਕੀ ਲੱਗਦਾ ਵੀ ਕਿਉਂ ਸੁਸਾਈਡ ਕੀਤਾ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਦੱਸਾਂਗੇ ਤੁਹਾਨੂੰ ਕਿਉਂ ਕਰੀ ਹੈ, ਕਿਵੇਂ ਦੱਸਾਂ, ਇਹਨਾਂ ਨੂੰ ਪਤਾ ਹੋਣਾ ਚਾਹੀਦਾ।
ਜਨਾਬ ਇਹ ਸਕੂਲ
2-3 ਘੰਟੇ ਪਹਿਲਾਂ ਕਹਿੰਦੇ ਨੇ, ਕਹਿੰਦੇ ਜੀ ਬੱਚਾ ਆਇਆ, ਮੇਰੇ ਨਾਲ ਗੱਲ ਹੋਈ ਹੈ, ਕਹਿੰਦੇ ਸਤਿ ਸ਼੍ਰੀ ਅਕਾਲ ਡੈਡੀ। ਮੈਂ ਸਤਿ ਸ਼੍ਰੀ ਅਕਾਲ ਬੇਟਾ, ਕੋਈ ਨਾ ਤੂੰ ਪੜ੍ਹ ਲੈ, 2-4 ਮਹੀਨੇ ਰਹਿ ਗਏ, ਪੜ੍ਹ ਲੈ, ਕੋਈ ਗੱਲ ਨਹੀਂ। ਕਹਿੰਦਾ ਇੱਕ ਪੇਪਰ 'ਚੋਂ ਡੈਡੀ ਨੰਬਰ ਘੱਟ ਆਏ ਨੇ। ਮੈਂ ਕੋਈ ਨਾ, ਮੈਂ ਤੇਰੀ ਮੈਡਮ ਨੂੰ ਫੋਨ ਦੇ। ਮੈਂ ਮੈਡਮ ਨੂੰ ਕਿਹਾ, ਮੈਂ ਮੈਡਮ ਜੀ ਕੋਈ ਗੱਲ ਨਹੀਂ, ਪੜ੍ਹ ਲੂਗਾ ਥੋੜ੍ਹਾ ਜਿਹਾ, ਤੁਸੀਂ ਮਾੜਾ ਮੋਟਾ ਇਹਨੂੰ ਪੜੋ ਚਿਪੜ ਕੇ। ਕਹਿੰਦੇ ਵੀ ਤੂੰ ਪੜ੍ਹ ਲੈ ਭਾਈ, ਤੇਰੇ ਕੰਮ ਆਊਗਾ। ਕਹਿੰਦੀ ਜੀ ਮੈਂ ਇਹਨੂੰ ਮਾਰਨਾ ਨਹੀਂ, ਮੈਂ ਸਕੂਲ ਚੋਂ ਕੱਢਣਾ। ਮੈਨੂੰ ਇੰਨੀ ਗੱਲ ਕਹੀ ਹੈ ਮੈਡਮ ਨੇ ਜੀ। ਮੈਨੂੰ ਕੀ ਪਤਾ ਵੀ ਕੀ ਹੋਇਆ ਕੀ ਨਾ। ਮੇਰੇ 2-3 ਘੰਟੇ ਬਾਅਦ ਕਹਿੰਦੇ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਜੀ।
ਕੀ ਸਕੂਲ ਚੋਂ ਕੱਢਣ ਦੀ ਧਮਕੀ ਦੇਣ ਨੂੰ ਲੈ ਕੇ?
ਨਹੀਂ,
ਧਮਕੀ ਦੀ ਹੈ ਜੀ,
ਨਹੀਂ ਨਹੀਂ,
ਟੌਰਚਰ ਕਰਿਆ ਹੋਣਾ ਸਰ ਉਹਨਾਂ ਨੂੰ, ਫੇਰ ਜੀ ਬੱਚੇ ਨੂੰ।
ਕਿਹਾ ਜੀ ਉਹਨੇ। ਕਹਿੰਦੀ ਮੈਨੂੰ ਹਾਂ ਇਹ ਕਰਿਆ ਹੋਣਾ
ਧਮਕੀ ਦੇਣ ਕਾਰਨ ਹੀ ਸੁਸਾਈਡ ਕੀਤਾ ਹੋਊਗਾ।
ਹਾਂਜੀ ਹਾਂ, ਹੋ ਸਕਦਾ ਜੀ ਇਹ।
ਜੀ ਪੱਕਾ। ਉਹ ਕਹਿੰਦੀ ਮੈਂ ਸਕੂਲ ਚੋਂ ਕੱਢੂ ਨਹੀਂ, ਮੈਨੂੰ ਮਾਰੂੰਗੀ ਵੀ, ਥੱਪੜ ਵੀ
ਦੱਸੋ ਜੀ ਫਿਰ।
ਸੁਰੇਸ਼ ਜੀ, ਬੀਤੇ 2 ਦਸੰਬਰ ਨੂੰ ਵੀ ਸਕੂਲ ਦੇ ਉੱਪਰ ਇਲਜ਼ਾਮ ਲੱਗੇ ਸੀ ਬੱਚਿਆਂ ਨੂੰ ਘਟੀਆ ਤੇ ਜ਼ਹਿਰੀਲਾ ਖਾਣਾ ਮਿਲਿਆ ਸੀ,
ਮਾਰੂੰਗੀ ਇਹਦੇ।
ਹਾਂਜੀ ਹਾਂਜੀ, ਹੋਇਆ ਸੀਗਾ ਜੀ।
ਹਾਂਜੀ ਹਾਂ ਜੀ, ਉਹ ਹੋ ਸਕਦਾ ਜੀ, ਹੋ ਸਕਦਾ, ਹੋ
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਕਿ ਹਾਂ ਉਸੇ ਤਰੀਕੇ ਦਾ ਮਸਲਾ ਹੋਵੇ?
ਇਹ ਨਲਾਇਕੀ ਹੈ ਜੀ ਸਕੂਲ ਦੀ, ਨਲਾਇਕੀ ਮੰਨਦੇ ਜੀ ਅਸੀਂ ਸਕੂਲ ਦੀ ਇਹ।
ਕੇ ਨਹੀਂ ਸਕਦਾ। ਸਾਰੀ ਮੇਰੀ ਗੱਲ ਸੁਣੋ ਜੀ, ਉਹਦੇ ਇੱਕ ਮੁੰਡੇ ਨੇ ਪਹਿਲਾਂ ਸੁਸਾਈਡ ਕਰਿਆ, ਉਹ ਸਕੂਲ ਦੀ ਨਲਾਇਕੀ ਹੋਇਆ ਜੀ ਇਹਦੇ ਚ, ਜਦੋਂ ਪਹਿਲਾਂ ਇੱਕ ਮਾਪੇ ਦਾ ਇੱਕ ਮੁੰਡਾ।
ਹਾਂਜੀ, ਮੈਂ ਮਾਮਾ ਜੀ ਮੁੰਡੇ ਦਾ,
ਤੇ ਕੀ ਕੀ ਕਹਿਣਾ, ਕੀ ਲੱਗਦਾ ਤੁਹਾਡਾ?
ਮੇਰਾ ਭਾਣਜਾ ਸੀਗਾ ਜੀ।
ਹੂੰ ਹੂੰ
ਅੱਜ ਹੁਣ ਮੈਨੂੰ ਫੋਨ ਆਇਆ, ਅਸੀਂ ਤੁਰੰਤ ਪਹੁੰਚੇ ਹਾਂ।
ਹੂੰ ਹੂੰ ਅੱਛਾ।
ਇਹ ਨਲਾਇਕੀ ਹੈ ਜੀ ਸਭ ਤੋਂ ਵੱਡੀ ਸਕੂਲ ਦੀ, ਜਿਵੇਂ ਜਿਵੇਂ ਦੱਸ ਰਹੇ ਨੇ ਹੁਣ ਮੇਰੇ ਜੀਜਾ ਜੀ।
ਮੈਂ ਤਾਂ ਇਹ ਕਹਿੰਦਾ ਜੀ ਮੇਰੇ ਮੁੰਡੇ ਨੇ
ਇੱਕ ਮਿੰਟ ਵੀਰ ਜੀ,
ਠੀਕ ਹੈ ਜੀ।
ਕਿਉਂ ਲੈ ਕੇ ਗਏ ਚੱਕੇ ਇਹਨਾਂ ਨੇ ਹਸਪੀਟਲ ਭੇਜਦਾ, ਕੋਈ ਸਿਸਟਮ ਥੋੜੀ ਹੈ ਜੀ ਇਹ।
ਇੱਕ ਮਿੰਟ ਵੀਰ ਜੀ, ਇੱਕ ਮਿੰਟ, ਇੱਕ ਮਿੰਟ। ਵੀਰ ਜੀ, ਸੁਰੇਸ਼ ਜੀ, ਇੱਕ ਮਿੰਟ।
ਕੀ ਲੱਗਦਾ ਕਾਰਨ ਕੀ ਹੋ ਸਕਦਾ ਇਹਦਾ?
ਕਾਰਨ ਤਾਂ ਜੀ ਦੇਖੋ ਹੁਣ ਇਹ ਸਕੂਲ ਵਾਲਿਆਂ ਨੂੰ ਪਤਾ, ਟੌਰਚਰ ਕੀਤਾ ਹੋਣਾ ਜੀ ਇਹਨੂੰ ਬੱਚੇ ਨੂੰ,
ਅਸੀਂ ਤਾਂ ਸਕੂਲ ਨੂੰ ਕਹਿੰਦੇ ਵੀ ਇਹ ਜ਼ਿੰਮੇਵਾਰ ਇਹ ਨੇ ਜੀ, ਸਾਨੂੰ ਇਨਸਾਫ ਚਾਹੀਦਾ ਵੈਸੇ।
ਜਿਵੇਂ
ਮੈਨੂੰ
ਬਾਰ-ਬਾਰ ਟੌਰਚਰ ਕਰਤੇ। ਹੁਣ ਜਦੋਂ ਫੋਨ ਤੇ ਵੀ ਕਹਿ ਰਹੇ ਨੇ ਨਾ ਜੀ, ਜਦੋਂ ਕਹਿ ਰਹੇ ਨੇ।
ਜਦੋਂ ਫੋਨ ਤੇ ਮੈਨੂੰ ਕਦੋਂ ਕਹਤਾ ਮੈਡਮ ਨੇ, ਕਹਿੰਦੀ ਮੈਨੂੰ ਮਾਰਨਾ ਹੈ ਕਹਿੰਦੇ।
ਜਿਵੇਂ ਤੁਹਾਡੇ ਜੀਜਾ ਜੀ ਦੱਸ ਰਹੇ ਨੇ ਕਿ ਬੱਚੇ ਨੂੰ ਸਕੂਲ ਚੋਂ ਕੱਢਣ ਦੀ
ਹਾਂਜੀ ਹਾਂਜੀ
ਸੁਰੇਸ਼ ਜੀ, ਇੱਕ ਮਿੰਟ,
ਧਮਕੀ ਦਿੱਤੀ ਗਈ ਹੈ।
ਹਾਂ ਦਿੱਤੀ ਹੈ
ਮਾਈਕ ਉਰੇ
ਹਾਂਜੀ ਹਾਂਜੀ
ਜੀ, ਦਿੱਤੀ ਹੈ। ਮੈਨੂੰ ਕਿਹਾ ਮੈਡਮ ਨੇ ਖੁਦ, ਕਹਿੰਦੀ ਮੈਂ ਸਕੂਲ ਚੋਂ ਕੱਢ ਦੇਣਾ ਇਹਨੂੰ ਕਹਿੰਦੀ।
ਉਧਰ ਲੈ ਬਾਈ
ਇੱਕ ਮਿੰਟ, ਜਿਵੇਂ ਤੁਹਾਡੇ ਜੀਜਾ ਜੀ ਨੂੰ ਕਿਹਾ ਗਿਆ ਵੀ ਬੱਚੇ ਨੂੰ ਸਕੂਲ ਚੋਂ ਕੱਢਣ ਦੀ
ਹਾਂਜੀ।
ਹਾਂਜੀ ਹਾਂਜੀ।
ਧਮਕੀ ਦਿੱਤੀ ਗਈ ਹੈ, ਕਿ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖਦੇ ਹਾਂ ਜੀ ਬਸ ਸਾਹਮਣੇ ਹੀ ਤੁਹਾਡੇ ਸਾਰਿਆਂ ਦੇ, ਜਦੋਂ ਹੁਣ ਜਦੋਂ ਫੋਨ ਕਰਕੇ ਕਹਿ ਰਹੇ ਨੇ ਟੌਰਚਰ ਬੱਚੇ ਨੂੰ ਕਰਿਆ ਹੋਣਾ ਜੀ, ਇਸੇ ਗੱਲ ਦੇ ਹੋਈ ਹੋਣੀ ਗੱਲ ਜੀ ਕੋਈ।
ਮੈਨੂੰ ਕੀ ਪਤਾ, ਮੇਰੇ ਨਾਲ ਗੱਲ ਕਰਕੇ ਬਾਅਦ ਚ ਕੀ ਪਤਾ ਕੀ ਕਿਹਾ ਹੋਣਾ ਜੀ ਉਹਨੂੰ। ਐ ਥੋੜੀ ਗਲਤ ਕਦਮ ਚੱਕ ਸਕਦਾ ਕੋਈ ਜਵਾਕ।
ਜਦੋਂ ਬੰਦੇ ਨੂੰ ਬੱਚੇ ਨੂੰ ਬਾਰ-ਬਾਰ ਧਮਕੀ ਦੇਣਾ ਵੀ
ਹੁਣ
ਭਾਈ ਤੁਹਾਨੂੰ ਜਾਣਕਾਰੀ
ਤੁਹਾਨੂੰ ਸਕੂਲ
ਤੁਸੀਂ ਆਏ ਹੋ, ਹੁਣ ਪੁਲਿਸ
ਕੀ ਮਿਲੀ ਹੈ ਵੀ
ਚੋਂ ਕੱਢ ਦਾਂ।
ਪ੍ਰਸ਼ਾਸਨ ਨੇ ਕੀ ਕਿਹਾ ਹੈ?
ਸੁਸਾਈਡ ਕਿਸ ਤਰੀਕੇ ਨਾਲ ਹੋਇਆ?
ਪੁਲਿਸ ਪ੍ਰਸ਼ਾਸਨ ਨੂੰ ਪੁੱਛਦੇ ਹਾਂ ਜੀ, ਦੇਖੋ ਕੀ ਕਹਿੰਦੇ ਨੇ ਜੀ ਹਲੇ।
ਉਹ ਤਾਂ ਕਹਿੰਦੇ ਜੀ ਡਾਕਟਰਾਂ ਦੀ ਟੀਮ ਆਈ ਤੀ, ਆਏ ਨੇ
ਬਾਈ ਜੀ, ਤੁਹਾਨੂੰ ਕੀ ਜਾਣਕਾਰੀ
ਦੇਖੋ
ਬੁਲਾਣਾ ਜੀ।
ਮਿਲੀ ਹੈ ਸੁਸਾਈਡ ਕਿਸ ਤਰੀਕੇ ਨਾਲ ਕੀਤਾ ਬੱਚੇ ਨੇ?
ਹਲੇ ਕੋਈ ਮੈਨੂੰ ਕੋਈ ਜਾਣਕਾਰੀ ਨਹੀਂ ਮਿਲੀ, ਮੈਂ ਤਾਂ ਹੁਣੇ ਆਇਆ ਜੀ ਵੈਸੇ।
ਤੁਹਾਨੂੰ ਕੁਝ ਨਹੀਂ ਦੱਸਿਆ ਗਿਆ ਜੀ ਬੱਚੇ ਨੇ?
ਨਹੀਂ ਜੀ, ਸਾਨੂੰ ਹਲੇ ਸਾਨੂੰ ਕੋਈ ਗੱਲਬਾਤ ਨਹੀਂ ਹਲੇ ਪਤਾ ਲੱਗਿਆ ਜੀ।
ਅਸੀਂ ਤਾਂ ਅੰਦਰ ਵੀ ਨਹੀਂ ਗਏ ਜੀ, ਉਰੀ ਖੜੇ ਆ।
ਤੁਹਾਨੂੰ ਅੱਜ ਦੱਸਿਆ ਨਹੀਂ ਗਿਆ ਵੀ ਬੱਚੇ ਨੇ ਸੁਸਾਈਡ ਕਿਸ ਤਰੀਕੇ ਨਾਲ ਕੀਤਾ ਗਿਆ?
ਨਹੀਂ ਜੀ, ਨਹੀਂ ਨਹੀਂ।
ਬੋਡੀ ਤੁਹਾਡੇ ਆਉਣ ਤੋਂ ਪਹਿਲਾਂ ਹੀ ਹਸਪਤਾਲ ਦੇ ਵਿੱਚ?
ਪਹਿਲੇ ਹਸਪਤਾਲ ਲੈ ਗਏ ਜੀ, ਮੈਨੂੰ ਸੰਤੁਸ਼ਟੀ ਦਾ ਦਿਵਾਣ ਕਿਸੇ ਤਰ੍ਹਾਂ।
ਹਾਂਜੀ ਦੱਸੋ ਫਿਰ ਇਹ ਪਰਿਵਾਰ ਨੂੰ ਜਾਂ ਕਿਸੇ ਨੂੰ ਵੀ ਸਾਡੇ ਨੂੰ ਆਉਣਾ ਚਾਹੀਦਾ ਜੀ, ਫੇਰ ਇਹ ਜਲਦੀ ਆ ਵੀ ਕੀ ਗੱਲਬਾਤ ਆ ਸੀ।
ਮੇਰੇ ਆਏ ਬਿਨਾਂ ਕਿਉਂ ਉਤਾਰਿਆ ਉਹ, ਕਿਉਂ ਲੈ ਕੇ ਗਏ ਇਹਨੂੰ, ਮੈਨੂੰ ਦੱਸ।
ਜੇ ਚਲੋ ਕੁਛ ਵੀ ਹੋਇਆ ਅਸੀਂ ਦੇਖਦੇ ਵੀ ਕੀ ਗੱਲਬਾਤ ਆ ਜੀ ਕੀ ਨਾ। ਇਹ ਥੋੜ੍ਹੀ ਜੀ ਹੁੰਦਾ ਵੀ ਆਪਦੇ ਆਪ ਲੈ ਗਏ।
ਨਹੀਂ, ਤੁਹਾਨੂੰ ਮੌਕੇ ਤੇ ਨਹੀਂ ਬੁਲਾਇਆ ਗਿਆ?
ਨਹੀਂ, ਮੌਕੇ ਤੇ ਬੁਲਾਈ ਨਹੀਂ ਜੀ ਸਰ। ਸਰ ਮੌਕੇ ਤੇ ਬੁਲਾਇਆ ਨਹੀਂ ਸਾਨੂੰ।
ਸਰ, ਕੀ ਮਾਮਲਾ ਆਇਆ ਜੀ ਜਿਹੜਾ maritoriousschool ਵਾਲਾ ਜੀ?
ਇਹ ਸਾਨੂੰ ਨਾ ਫੋਨ ਆਇਆ ਵੀ ਉੱਥੇ ਕੋਈ ਬੱਚਾ ਦੀ ਤਬੀਅਤ ਖਰਾਬ ਹੈ ਤੇ ਅਸੀਂ ਆਪਣੇ ਦੋ ਡਾਕਟਰਸ ਇੱਥੋਂ ਭੇਜੇ, ਜਿਹਦੇ ਵਿੱਚ ਸੀ ਸਾਡੇ ENT specialist doctor Dinesh ਤੇ ਸਾਡੇ ਜਿਹੜੇ ਅਨਸਥੈਟਿਸਟ ਹੈ। ਤੇ ਉਹਨਾਂ ਨੇ ਜਾ ਕੇ ਜਦੋਂ ਉੱਥੇ ਬੱਚਾ ਦੇਖਿਆ ਤਾਂ ਉਹ ਬੱਚਾ ਆਲਰੇਡੀ ਡੈੱਡ ਸੀ। ਬੱਚੇ ਦਾ ਨਾਮ ਕਰਨ ਸਿੰਘ ਸਨ of Suresh Ram. ਉਹਦੀ ਜੋ ਡੇਟ ਆਫ ਬਰਥ ਪਤਾ ਲੱਗੀ ਹੈ, ਉਹ 2008 ਹੈ, ਈਅਰ ਆਫ ਬਰਥ ਮਤਲਬ ਉਹਦਾ ਇਹ ਹੈ, ਤੇ ਰੈਜ਼ੀਡੈਂਟ ਹੈਗਾ ਉਹ ਪਿੰਡ ਬਲਰਾ ਮੂਨਕ ਚ।
ਬਲਰੇ ਪਿੰਡ ਦਾ ਜੀ?
ਬਲਰਾ ਦਾ ਜੀ, ਮੂਨਕ ਚ। ਤੇ ਜਦੋਂ ਸਾਡੇ ਦੋਨੋਂ ਡਾਕਟਰਸ ਉੱਥੇ ਗਏ ਐਂਬੂਲੈਂਸ ਲੈ ਕੇ, ਬਕਾਇਦਾ ਸਾਰੀ ਕਿਟ ਵਗੈਰਾ ਇਹਨਾਂ ਦੇ ਕੋਲੇ ਸੀ, ਪਰ ਉਹ ਆਲਰੇਡੀ ਉਹਦੀ ਡੈਥ ਹੋਏ ਨੂੰ ਟਾਈਮ ਹੋ ਗਿਆ ਸੀ, ਮਤਲਬ ਉਸ ਹਾਲਤ 'ਚ ਨਹੀਂ ਸੀ ਕਿ ਅਸੀਂ ਉਹਨੂੰ ਰਿਵਾਈਵ ਕਰ ਸਕੀਏ। ਤਾਂ 7:10 ਤੇ ਸਾਡੇ ਡਾਕਟਰਸ ਨੇ ਉਹਨਾਂ ਨੂੰ ਉੱਥੇ ਡਿਕਲੇਅਰ ਕੀਤਾ ਤੇ ਬਾਡੀ ਹੁਣ ਇੱਥੇ ਅਸੀਂ ਹੁਣ 7:45 ਵਜੇ ਮੋਰਚਰੀ ਸ਼ਿਫਟ ਕੀਤੀ।
ਪਤਾ ਲੱਗਿਆ ਜੀ ਵੀ ਉਹਨੇ ਫਾਹਾ ਲਿਆ ਜੀ?
ਹਲੇ ਦੇਖੋ, ਬਾਕੀ ਤਾਂ ਹੁਣ ਕੱਲ ਪੋਸਟਮਾਰਟਮ ਹੋਏਗਾ ਜੀ, ਬਾਕੀ ਡਿਟੇਲ ਸਾਰੀ ਪੋਸਟਮਾਰਟਮ ਤੋਂ ਪਤਾ ਲੱਗੇਗੀ।
ਠੀਕ ਹੈ, thank you sir.
Suicide ਕੀਤਾ ਹੈ, ਕੀ ਕਾਰਨ ਰਿਹਾ ਹੈ, ਕਿਹੜੀ ਕਲਾਸ ਪੜ੍ਹਦਾ ਸੀ, ਕਿੱਥੋਂ ਦਾ?
ਇਹ ਜੀ ਪਲੱਸ 2 ਕਾਮਰਸ ਸਕੂਲ ਦਾ ਸਟੂਡੈਂਟ ਹੈਗਾ ਤੇ ਫਿਲਹਾਲ ਜਿਹੜਾ ਇਨੀਸ਼ੀਅਲੀ ਸਾਨੂੰ ਪਤਾ ਲੱਗਿਆ ਕਿ ਇੱਥੇ ਜਾਂਚ ਕਰਨ ਤੇ ਤਾਂ ਇਹ ਲੱਗ ਰਿਹਾ ਵੀ ਜਿਵੇਂ ਘੱਟ ਮਾਰਕਸ ਦਾ ਜਿਹੜਾ ਮੈਟਰ ਹੈ ਉਹ ਹੋ ਸਕਦਾ। ਬਾਕੀ ਉਹਦੇ ਪੇਰੈਂਟਸ ਸਾਰੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਫਿਰ ਦੱਸਾਂਗੇ।
ਸਰ, ਕਿਹੜੇ ਪਿੰਡ ਦਾ ਹੈ?
ਇਹ ਜੀ ਥਾਣਾ ਮੂਣਕ ਦੇ ਬੱਲਰਾ ਪਿੰਡ ਦਾ ਰਹਿਣ ਵਾਲਾ ਹੈ।
ਕੋਈ ਸੁਸਾਈਡ ਨੋਟ ਵਗੈਰਾ ਮਿਲਿਆ?
ਨਹੀਂ, ਫਿਲਹਾਲ ਕੋਈ ਸੁਸਾਈਡ ਨੋਟ ਵਗੈਰਾ ਨਹੀਂ ਮਿਲਿਆ ਹੈਗਾ ਤੇ ਉਹ ਅਸੀਂ ਦੇਖਿਆ ਇੱਕ ਵਾਰ ਉਹਦੇ ਸਾਰੇ, ਕਿਉਂਕਿ ਹੋਸਟਲ ਜਿਹੜਾ ਰੂਮ ਹੈਗਾ ਉਹਦੇ ਵਿੱਚ ਚੈੱਕ ਕਰਕੇ ਦੇਖਿਆ, ਫਿਲਹਾਲ ਕੋਈ ਨੋਟ ਵਗੈਰਾ ਨਹੀਂ ਮਿਲਿਆ।
ਕੀ ਇਕੱਲਾ ਹੀ ਰਹਿੰਦਾ ਸੀ ਰੂਮ ਦੇ ਵਿੱਚ ਜਾਂ ਕੋਈ ਰੂਮਮੇਟ ਵੀ ਸੀਗਾ?
ਨਹੀਂ, ਵੈਸੇ ਤਾਂ ਰੂਮਮੇਟਸ ਹੈਗੇ ਨੇ, ਬਟ ਬੱਚੇ ਪ੍ਰੀ ਬੋਰਡ ਦੀਆਂ ਛੁੱਟੀਆਂ ਵਗੈਰਾ ਹੋਣ ਕਰਕੇ ਵਿੱਚੋਂ ਗਏ ਹੋਏ ਨੇ, ਇਹਨਾਂ ਦਾ ਐਗਜ਼ਾਮ ਸੀਗਾ, ਇਸ ਕਰਕੇ ਰੁਕੇ ਹੋਏ ਸੀ। ਕੁਛ
ਸਰ, ਤੁਸੀਂ ਜਾਂਚ ਕਰ ਰਹੇ ਹੋ, ਹੋਸਟਲ ਵਾਰਡਨ ਨੇ ਕੋਈ ਦੱਸਿਆ ਹੋਵੇ ਕਿ ਕਿਸ ਤਰ੍ਹਾਂ ਕੀ ਗੱਲਬਾਤ?
ਜੀ, ਉਹਨਾਂ ਨੇ ਦੱਸਿਆ ਕਿ ਆਪਣਾ ਉਹੀ ਐਗਜ਼ਾਮ ਵਗੈਰਾ ਚੱਲ ਰਹੇ ਨੇ ਤੇ ਕਿਸੇ ਐਗਜ਼ਾਮ ਦੇ ਵਿੱਚ ਨੰਬਰ ਵਗੈਰਾ ਘੱਟ ਆਏ ਹੋਣੇ ਤੇ ਉਸ ਕਰਕੇ ਉਹ
ਤੇ ਹੁਣ ਬੋਡੀ ਨੂੰ ਕਿੱਥੇ?
ਬੋਡੀ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਰੱਖੀ ਗਈ ਹੈ ਜੀ। ਉਹ ਤੋਂ ਬਾਅਦ ਸਟੇਟਮੈਂਟ ਲੈ ਕੇ ਤੇ ਫਿਰ ਜਿਹੜੀ ਬਣਦੀ ਕਾਰਵਾਈ ਹੋਊਗੀ।
ਫੈਮਿਲੀ ਨੂੰ ਇਨਫੋਰਮ ਕਰ ਦਿੱਤਾ ਗਿਆ?
ਫੈਮਿਲੀ, ਹਾਂਜੀ, ਕੁਝ ਰਿਲੇਟਿਵਸ ਪਹੁੰਚ ਗਏ ਨੇ ਤੇ ਉਹਦੇ ਫਾਦਰ ਤੇ ਮਦਰ ਆ ਰਹੇ ਨੇ, ਉਹਨਾਂ ਨੂੰ ਫਿਰ ਦੱਸ ਕੇ ਤੇ ਫਿਰ ਅਗਲੀ ਜਿਹੜੀ ਗੱਲਬਾਤ ਹੈ ਉਹ ਕਰਦੇ ਹਾਂ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।